ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel 'ਤੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਹਾਣੀ ਮਤਰੇਈ ਮਾਂ ਨੂੰ ਬੁਰੀ ਕਹਿਣ ਵਾਲਿਓ, ਭਾਗ ਤੀਜਾ, ਲੇਖਕ ਦੀਪ ਸ਼ੇਰਗਿੱਲ। ਸਮੇਂ ਨੇ ਆਪਣਾ ਰੁੱਖ ਬਦਲ ਲਿਆ ਸੀ। ਗਰਮੀਆਂ ਦਾ ਸੇਕ ਘਟ ਕੇ ਹੁਣ ਪੋਹ ਦਾ ਠੱਕਾ ਵਗਣ ਲੱਗਾ ਸੀ। ਉਧਰ ਕੀਰਤ ਦੇ ਪਿੰਡ ਵਿੱਚ ਵੀ ਕੀਰਤ ਤੇ ਮੀਤ ਦੇ ਰਿਸ਼ਤੇ ਦੀ ਘੁਸਰ-ਮੁਸਰ ਪਹਿਲਾਂ ਨਾਲੋਂ ਜ਼ਿਆਦਾ ਹੋਣ ਲੱਗੀ ਸੀ। ਉਹਦੇ ਘਰ ਦੇ ਉਹਦੇ ਲਈ ਵਧੀਆ ਮੁੰਡੇ ਦੀ ਤਲਾਸ਼ ਕਰਨ ਲੱਗੇ ਤਾਂ ਕਿ ਵਿਆਹ ਕਰਕੇ ਲੋਕਾਂ ਦੇ ਮੂੰਹ ਬੰਦ ਕਰਕੇ ਉਹਨਾਂ ਨੂੰ ਜਿੰਦਰਾ ਮਾਰ ਸਕਣ। ਪਰ ਜਦ ਵੀ ਕੋਈ ਵਧੀਆ ਮੁੰਡਾ ਲੱਭਦਾ ਤਾਂ ਕੋਈ ਨਾ ਕੋਈ ਕੀਰਤ ਤੇ ਮੀਤ ਦੇ ਰਿਸ਼ਤੇ ਬਾਰੇ ਦੱਸ ਕੇ ਭਾਨੀ ਮਾਰ ਦਿੰਦਾ। ਮਾਪਿਆਂ ਲਈ ਜਿੱਥੇ ਇਹ ਗੱਲ ਚਿੰਤਾ ਦਾ ਵਿਸ਼ਾ ਸੀ, ਉੱਥੇ ਕੀਰਤ ਖੁਸ਼ ਸੀ ਕਿ ਕਿਸੇ ਹੋਰ ਨਾਲ ਉਹਦਾ ਰਿਸ਼ਤਾ ਸਿਰੇ ਨਹੀਂ ਚੜ੍ਹ ਰਿਹਾ। ਸੁਨਹਿਰੀ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਮੀਤ ਕੀਰਤ ਦੇ ਘਰ ਰਿਸ਼ਤਾ ਲੈ ਕੇ ਪਹੁੰਚ ਗਿਆ। ਮਾਪਿਆਂ ਨੂੰ ਥੋੜ੍ਹਾ ਇਤਰਾਜ਼ ਤਾਂ ਸੀ ਮੀਤ ਦੇ ਘਰ-ਬਾਰ ਤੇ ਕੰਮ ਨੂੰ ਲੈ ਕੇ, ਪਰ ਕੁੜੀ ਨੂੰ ਘਰ ਬਿਠਾ ਕੇ ਰੱਖਣ ਨਾਲੋਂ ਉਹਨਾਂ ਮੀਤ ਨਾਲ ਉਹਦਾ ਰਿਸ਼ਤਾ ਸਵੀਕਾਰ ਕਰ ਲਿਆ। ਕੋਈ ਹੋਰ ਸਮੱਸਿਆ ਨਾ ਹੋਵੇ, ਇਸ ਲਈ ਪੋਹ ਦਾ ਮਹੀਨਾ ਲੰਘਦੇ ਹੀ ਵਿਆਹ ਦਾ ਦਿਨ ਮਿੱਥਿਆ ਗਿਆ। ਕੀਰਤ ਤੇ ਮੀਤ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਦੀ ਪ੍ਰੀਤ ਸਿਰੇ ਚੜ੍ਹ ਰਹੀ ਸੀ। ਹਾਲਾਂਕਿ ਮੀਤ ਘਰ ਦੇ ਹਾਲਾਤਾਂ ਨੂੰ ਲੈ ਕੇ ਕਈ ਵਾਰ ਚਿੰਤਤ ਹੁੰਦਾ, ਪਰ ਕੀਰਤ ਦੇ ਮਿਲਣ ਦਾ ਨਸ਼ਾ ਉਹਨੂੰ ਸਭ ਕੁਝ ਭੁਲਾ ਦਿੰਦਾ। ਪੁੰਨਿਆਂ ਦੇ ਚੌਦ੍ਹਵੀਂ ਦੇ ਚੰਨ ਦਾ ਸ਼ਾਇਦ ਅੱਜ ਆਖਰੀ ਰਾਤ ਸੀ। ਅੱਜ ਦੋ ਚੰਨ ਮੌਜੂਦ ਸਨ। ਇੱਕ ਉੱਪਰ ਅੰਬਰਾਂ 'ਤੇ ਅਤੇ ਦੂਜਾ ਮੀਤ ਦੀਆਂ ਬਾਹਾਂ ਵਿੱਚ। ਬਾਹਾਂ ਵਿਚਲਾ ਚੂੜਾ ਅਤੇ ਮੱਥੇ ਦੀ ਬਿੰਦੀ ਦੇਖ ਕੇ ਮੀਤ ਦਾ ਮਨ ਅੰਬਰੀਂ ਉਡਾਰੀਆਂ ਲਾ ਰਿਹਾ ਸੀ। ਮਹਿੰਦੀ ਵਾਲੇ ਹੱਥਾਂ ਦੀਆਂ ਪਤਲੀਆਂ-ਪਤਲੀਆਂ ਉਂਗਲਾਂ ਦੇਖ ਕੇ ਮੀਤ ਦਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ। ਉਹਨੂੰ ਕੀਰਤ ਅੱਜ ਪਹਿਲਾਂ ਨਾਲੋਂ ਵੀ ਸੋਹਣੀ ਅਤੇ ਐਕਟਰਨੀਆਂ ਵਰਗੀ ਲੱਗ ਰਹੀ ਸੀ। ਚੰਨ ਘਟਦਾ-ਘਟਦਾ ਬੱਦਲਾਂ ਵਿੱਚ ਸਮਾ ਗਿਆ ਸੀ ਅਤੇ ਮੀਤ ਤੇ ਕੀਰਤ ਇੱਕ ਦੂਜੇ 'ਚ। ਵਿਆਹ ਤੋਂ ਬਾਅਦ ਮੀਤ ਕਿੰਨੇ ਹੀ ਦਿਨ ਘਰੋਂ ਬਾਹਰ ਨਹੀਂ ਨਿਕਲਿਆ ਸੀ। ਦੋਨਾਂ ਨੇ ਮਿਲ ਕੇ ਉਸ ਡਿੱਗੇ-ਢਹੇ ਜਿਹੇ ਘਰ ਨੂੰ ਹੀ ਆਪਣਾ ਮਹਿਲ ਬਣਾ ਲਿਆ ਸੀ। ਕੀਰਤ ਨੇ ਉਸ ਘਰ ਨੂੰ ਦਿਲੋਂ ਅਪਣਾਉਂਦੇ ਹੋਏ ਘਰ ਦੀ ਜ਼ਿੰਮੇਵਾਰੀ ਚੁੱਕ ਲਈ ਸੀ।
ਤੇ ਦਿਨਾਂ 'ਚ ਹੀ ਘਰ ਦਾ ਮੂੰਹ ਮੁਹਾਂਦਰਾ ਬਦਲ ਕੇ ਰੱਖ ਦਿੱਤਾ ਸੀ। ਦੋਨੋਂ ਬੜੇ ਪਿਆਰ ਨਾਲ ਰਹਿੰਦੇ ਸੀ। ਉਸੇ ਘਰ 'ਚ ਹੁਣ ਲਹਿਰਾਂ-ਬਹਿਰਾਂ ਸੀ, ਜਿੱਥੇ ਤੀਵੀਂ ਦੀ ਜਾਤ ਵੀ ਆਉਣੋਂ ਡਰਦੀ ਸੀ। ਮੀਤ ਨੂੰ ਤਾਂ ਜਿਵੇਂ ਰੱਬ ਹੀ ਯਾਦ ਨਹੀਂ ਸੀ। ਦੋ ਬੱਚੇ ਹੋ ਗਏ ਸੀ ਤੇ ਮੀਤ ਨੂੰ ਨੌਕਰੀ ਵੀ ਮਿਲ ਗਈ ਸੀ। ਸਾਰੇ ਪਰਿਵਾਰ ਦਾ ਗੁਜ਼ਾਰਾ ਬਹੁਤ ਵਧੀਆ ਹੋ ਰਿਹਾ ਸੀ। ਮੀਤ ਦਾ ਘਰ ਕਿਸੇ ਸਵਰਗ ਤੋਂ ਘੱਟ ਨਹੀਂ ਸੀ। ਸਾਰਾ ਪਿੰਡ ਕੀਰਤ ਅਤੇ ਮੀਤ ਅਤੇ ਉਹਨਾਂ ਦੀ ਮਿਹਨਤ ਤੇ ਪਿਆਰ ਦੀਆਂ ਗੱਲਾਂ ਕਰਦਾ ਨਾ ਥੱਕਦਾ। ਜਿਹੜੇ ਲੋਕ ਗੱਲਾਂ ਕਰਦੇ ਸੀ ਕਿ ਕਿਸੇ ਨੇ ਮਤਰੇਈ ਧੀ ਵਿਆਹੀ ਹੋਊ ਮੀਤ ਨੂੰ, ਉਹੀ ਅੱਜ ਮੀਤ ਤੇ ਕੀਰਤ ਦੀਆਂ ਮਿਸਾਲਾਂ ਆਪਣੀ ਔਲਾਦ ਨੂੰ ਦਿੰਦੇ ਸੀ। 10-12 ਸਾਲ ਕਿਵੇਂ ਬੀਤ ਗਏ, ਪਤਾ ਹੀ ਨਹੀਂ ਲੱਗਾ। ਮੀਤ, ਓ ਮੀਤ, ਉੱਠ ਬਾਈ, ਹੌਸਲਾ ਕਰ, ਉੱਠ ਆਏ ਬੈਠਾ ਕਿਹੜਾ ਉਹਨੇ ਮੁੜ ਆਉਣਾ ਜੇ। ਤੂੰ ਐਂ ਢੇਰੀ ਢਾਹ ਲਈ ਤੇ ਬੱਚਿਆਂ ਦਾ ਕੀ ਬਣੂ? ਸੀਰੇ ਨੇ ਮੀਤ ਦਾ ਮੋਢਾ ਹਲੂਣ ਕੇ ਜਿਵੇਂ ਉਹਨੂੰ ਅਤੀਤ ਤੋਂ ਬਾਹਰ ਲੈ ਆਂਦਾ। ਮੀਤ ਅੱਬੜਵਾਹੇ ਉੱਠ ਕੇ ਅੰਦਰ ਨੂੰ ਭੱਜਿਆ, ਜਿੱਥੇ ਉਹਦੀ ਹੱਸਦੀ-ਖੇਡਦੀ ਕੀਰਤ ਅੱਜ ਅਹਿਲ ਤੇ ਬੇਜਾਨ ਲਾਸ਼ ਬਣੀ ਪਈ ਸੀ। ਬੱਚੇ ਮਾਂ ਦੇ ਉੱਪਰ ਡਿੱਗ ਕੇ ਰੋ ਰਹੇ ਸੀ। ਕੀਰਤ ਦੇ ਮਾਪੇ ਅਤੇ ਪਿੰਡ ਦੇ ਲੋਕ ਵੀ ਬੈਠੇ ਹੋਣੀ ਨੂੰ ਕੋਸ ਰਹੇ ਸੀ। ਮੀਤ ਦੇ ਪੈਰ ਜਿਵੇਂ ਪੱਥਰ ਹੋ ਗਏ ਹੋਣ ਤੇ ਉਹਨਾਂ ਨੂੰ ਕਿਸੇ ਨੇ ਜ਼ੰਜੀਰ ਨਾਲ ਜਕੜ ਦਿੱਤਾ ਹੋਵੇ। ਉਹ ਅੱਗੇ ਵਧ ਕੇ ਕੀਰਤ ਦੀ ਲਾਸ਼ ਨੂੰ ਦੇਖਣ ਦੀ ਹਿੰਮਤ ਨਹੀਂ ਕਰ ਪਾ ਰਿਹਾ ਸੀ। ਸੀਰੇ ਨੇ ਉਹਨੂੰ ਬਾਹੋਂ ਫੜ ਕੇ ਕੀਰਤ ਦੀ ਲਾਸ਼ ਕੋਲ ਲਿਆਂਦਾ ਅਤੇ ਸੱਚ ਦਾ ਸਾਹਮਣਾ ਕਰਵਾਇਆ। ਬੱਚੇ ਆਪਣੀ ਮਾਂ ਦੀ ਲਾਸ਼ ਨੂੰ ਛੱਡ ਕੇ ਆਪਣੇ ਪਿਓ ਦੇ ਗਲ ਲੱਗ ਕੇ ਰੋਣ ਲੱਗੇ। ਮੀਤ ਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਸੀ ਕਿ ਹੋਇਆ ਕੀ ਏ। ਕੀਰਤ, ਜਿਸ ਨੂੰ ਉਹ ਹੱਸਦੀ-ਖੇਡਦੀ ਛੱਡ ਕੇ ਗਿਆ ਸੀ, ਉਹ ਇੰਜ ਲਾਸ਼ ਕਿਵੇਂ ਬਣ ਗਈ? ਉਹਦੀਆਂ ਅੱਖਾਂ 'ਚ ਇਹ ਸਵਾਲ ਪੜ੍ਹ ਕੇ ਗੁਆਂਢਣ ਬੋਲੀ, "ਪੁੱਤ, ਮੈਂ ਜਦੋਂ ਦਾਲ ਲੈ ਕੇ ਗਈ ਤਾਂ ਚੰਗੀ ਭਲੀ ਕੱਪੜੇ ਧੋਂਦੀ ਸੀ ਤੇ ਬੜੀ ਖੁਸ਼ ਸੀ। ਕਹਿੰਦੀ ਸੀ, ਚਾਚੀ ਅੱਜ ਸਾਡੇ ਵਿਆਹ ਦਾ ਦਿਨ ਏ, ਸਾਰਾ ਘਰ ਧੋ ਕੇ ਸਜਾਉਣਾ ਅਜੇ ਮੈਂ। ਪਰ ਕੀ ਪਤਾ ਸੀ ਤੂੰ ਤਾਂ ਬਿੰਦ ਝੱਟ ਦੀ ਪ੍ਰਾਹੁਣੀ ਏਂ।" ਕਹਿ ਕੇ ਚਾਚੀ ਨੇ ਅੱਖਾਂ ਪੂੰਝੀਆਂ। "ਫੇਰ ਜਦੋਂ ਮੈਨੂੰ ਚੀਕ ਸੁਣੀ ਤਾਂ ਮੈਂ ਭੱਜ ਕੇ ਆਈ। ਉਹ ਤਾਰ ਨਾਲ ਚਿੰਬੜੀ ਪਈ ਸੀ।" ਕੱਪੜੇ ਵਾਲੀ ਤਾਰ ਵੱਲ ਇਸ਼ਾਰਾ ਕਰਕੇ ਚਾਚੀ ਬੋਲੀ। "ਤਾਰ 'ਚ ਕਰੰਟ ਸੀ। ਗਿੱਲੇ ਕੱਪੜੇ ਜਦੋਂ ਉਹਨੇ ਤਾਰ 'ਤੇ ਪਾਏ ਤਾਂ ਆਹ ਚੰਦਰੀ ਲਾਈਟ ਦੇ ਨਾਲ ਈ ਚਿੰਬੜ ਗਈ। ਮੈਂ ਬਥੇਰਾ ਭੱਜ ਕੇ ਲਾਈਟ ਦੀ ਸੁੱਚ ਕੱਟੀ, ਪਰ ਉਹਦੀ ਘਟ ਗਈ। ਵੇ ਪੁੱਤ, ਉੱਥੇ ਹੀ ਜਾਨ ਨਿਕਲ ਗਈ। ਹਾਏ!" ਸੁਣ ਕੇ ਮੀਤ ਦੀ ਭੁੱਬ ਨਿਕਲ ਗਈ।
ਅੱਜ ਵਿਆਹ ਦੇ ਦਿਨ 'ਤੇ ਉਹਦੀ ਜ਼ਿੰਦਗੀ ਉੱਜੜ ਗਈ ਸੀ। ਅੱਜ ਦੇ ਦਿਨ ਕੀਰਤ ਨੇ ਇਸ ਘਰ ਵਿੱਚ ਪੈਰ ਪਾਏ ਸੀ ਤੇ ਅੱਜ ਦੇ ਦਿਨ ਹੀ ਉਹ ਘਰ ਨੂੰ ਤੇ ਮੀਤ ਨੂੰ ਇਸ ਦੁਨੀਆਂ 'ਚ ਇਕੱਲਾ ਛੱਡ ਕੇ ਜਾ ਰਹੀ ਸੀ। ਮੀਤ ਜਿਵੇਂ ਹੋਸ਼ ਹੀ ਖੋ ਚੁੱਕਾ ਸੀ। ਉਹ ਲਾਸ਼ ਨਾਲ ਗੱਲਾਂ ਕਰ ਰਿਹਾ ਸੀ। ਕੀਰਤ ਦੇ ਉਹਦੇ ਨਾਲ ਇਕੱਠੇ ਜਿਉਣ ਮਰਨ ਦੇ ਵਾਅਦੇ ਯਾਦ ਕਰ ਰਿਹਾ ਸੀ। ਉਹਨੂੰ ਅਜੇ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਕੀਰਤ ਉਹਨੂੰ ਛੱਡ ਕੇ ਜਾ ਚੁੱਕੀ ਏ। ਕੀਰਤ ਤੇ ਜਾ ਚੁੱਕੀ ਸੀ, ਪਰ ਉਹਨੂੰ ਸੰਭਲਣਾ ਪੈਣਾ ਸੀ, ਹਿੰਮਤ ਕਰਨੀ ਪੈਣੀ ਸੀ। ਜੇ ਆਹ ਜਵਾਕ ਨਾ ਹੁੰਦੇ ਤਾਂ ਮੈਂ ਵੀ ਤੇਰੇ ਨਾਲ ਹੀ ਚੱਲਣਾ ਸੀ ਕੀਰਤ, ਕਹਿ ਕੇ ਮੀਤ ਬੱਚਿਆਂ ਵਾਂਗ ਰੋ ਪਿਆ। ਪਰ ਮੈਨੂੰ ਇਹਨਾਂ ਖਾਤਰ ਜਿਉਣਾ ਪੈਣਾ, ਮਰ ਮਰ ਕੇ ਜਿਉਣਾ ਪੈਣਾ। ਤੇਰੇ ਬਿਨ ਇੱਕ ਪਲ ਵੀ ਜਿਉਣ ਦੀ ਕਲਪਨਾ ਨਹੀਂ ਕਰ ਸਕਦਾ ਸੀ ਮੈਂ, ਪਰ ਹੁਣ ਪਤਾ ਨਹੀਂ ਤੇਰੇ ਬਿਨ ਕਿੰਨੇ ਸਾਲ ਇਸ ਬੇਜਾਨ ਸਰੀਰ ਦਾ ਬੋਝ ਲੈ ਕੇ ਚੱਲਣਾ ਪੈਣਾ ਤੇਰੇ ਮੀਤ ਨੂੰ। ਮੀਤ ਦਾ ਮਨ ਨਹੀਂ ਮੰਨ ਰਿਹਾ ਸੀ ਕੀਰਤ ਦਾ ਅੰਤਮ ਸੰਸਕਾਰ ਕਰਨ ਨੂੰ, ਕਿਉਂਕਿ ਉਹਨੂੰ ਅਜੇ ਵੀ ਲੱਗਦਾ ਸੀ ਧਰਮਰਾਜ ਨੇ ਉਹਦੀ ਕੀਰਤ ਨੂੰ ਹੁਣੇ ਇਹ ਕਹਿ ਕੇ ਮੋੜ ਦੇਣਾ ਕਿ ਜਾ ਭਾਈ, ਤੈਨੂੰ ਤਾਂ ਮੇਰੇ ਜਮਦੂਤ ਗਲਤੀ ਨਾਲ ਚੁੱਕ ਲਿਆਏ, ਅਜੇ ਤੇਰੇ ਮਰਨ ਦਾ ਟਾਈਮ ਨਹੀਂ ਆਇਆ। ਇਹੀ ਸੋਚ ਕੇ ਉਹ ਸੰਤੇ ਬਾਬੇ ਦੀ ਕਹਾਣੀ ਯਾਦ ਕਰਨ ਲੱਗਾ, ਜਿਸ ਵਿੱਚ ਉਹਨੂੰ ਜਮਦੂਤ ਗਲਤੀ ਨਾਲ ਲੈ ਗਏ ਸੀ ਤੇ ਧਰਮਰਾਜ ਨੇ ਵਹੀ ਖਾਤੇ ਫਰੋਲ ਕੇ ਉਹਨੂੰ ਵਾਪਸ ਮੋੜ ਦਿੱਤਾ ਸੀ ਤੇ 3 ਘੰਟੇ ਮਰਨ ਤੋਂ ਬਾਅਦ ਉਹ ਜਿਉਂਦਾ ਹੋ ਗਿਆ ਸੀ। ਇਸੇ ਆਸ ਵਿੱਚ ਮੀਤ ਸਾਰੀ ਰਾਤ ਕੀਰਤ ਦੀ ਲਾਸ਼ ਕੋਲ ਬੈਠਾ ਰਿਹਾ, ਪਰ ਨਾ ਤਾਂ ਜਮਦੂਤ ਨੇ ਵਹੀ ਫਰੋਲੀ ਤੇ ਨਾ ਉਹਦੀ ਕੀਰਤ ਵਾਪਸ ਆਈ। ਸੰਸਕਾਰ ਤੋਂ ਬਾਅਦ ਫੁੱਲ ਚੁਗੇ ਤੇ ਫੁੱਲਾਂ ਤੋਂ ਬਾਅਦ ਭੋਗ, ਪਰ ਕੀਰਤ ਮੀਤ ਦੇ ਮਨ ਵਿੱਚ ਇੱਕ ਪਲ ਵੀ ਪਾਸੇ ਨਾ ਹੁੰਦੀ। ਉਹਦਾ ਸਾਹ ਰੁਕਣੇ ਲੱਗਦਾ ਕੀਰਤ ਨੂੰ ਯਾਦ ਕਰਕੇ, ਪਰ ਉਹਦੇ ਬੱਚਿਆਂ ਦਾ ਚਿਹਰਾ ਉਹਦਾ ਸਾਹਾਂ 'ਚ ਸਾਹ ਤੇ ਜਿਉਣ ਦੀ ਆਸ ਭਰ ਦਿੰਦਾ। ਅੱਜ ਕੀਰਤ ਨੂੰ ਗਏ ਨੂੰ 5 ਮਹੀਨੇ ਹੋ ਚੁੱਕੇ ਸੀ, ਪਰ ਮੀਤ ਦੇ ਦਿਲ ਵਿੱਚ ਉਹ ਉਵੇਂ ਹੀ ਉਵੇਂ ਸੀ, ਜਿਵੇਂ ਹੁਣ ਵੀ ਉਹਦੇ ਕੋਲ ਹੀ ਹੋਵੇ। ਮੀਤ ਨੇ ਉਹਦੀਆਂ ਯਾਦਾਂ ਨਾਲ ਜਿਉਣ ਦਾ ਬਲ ਸਿੱਖ ਲਿਆ ਸੀ, ਪਰ ਬੱਚੇ ਬੱਚਿਆਂ ਨੂੰ ਤਾਂ ਮਾਂ ਦੀ ਲੋੜ ਸੀ ਜੋ ਉਹਨਾਂ ਦਾ ਖਿਆਲ ਰੱਖ ਸਕੇ।
ਉਹਨਾਂ ਨੂੰ ਰੋਟੀ ਪਾਣੀ ਖਵਾਵੇ, ਨਹਾਵੇ ਧੁਆਵੇ ਤੇ ਪਿਆਰ ਕਰੇ। ਭਾਵੇਂ ਮੀਤ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਦਾ ਸੀ। ਬੱਚਿਆਂ ਦੀ ਹਰ ਚੀਜ਼ ਦਾ ਧਿਆਨ ਰੱਖਦਾ ਸੀ। ਕੀਰਤ ਦੇ ਜਾਣ ਤੋਂ ਬਾਅਦ ਉਹ ਬੱਚਿਆਂ ਦਾ ਮਾਂ-ਬਾਪ ਦੋਨੋਂ ਬਣ ਗਿਆ ਸੀ। ਪਰ ਇੱਕ ਮਾਂ ਦੀ ਕਮੀ ਮਾਂ ਹੀ ਪੂਰੀ ਕਰ ਸਕਦੀ ਏ, ਇਸ ਗੱਲ ਦਾ ਅਹਿਸਾਸ ਕਿਤੇ ਨਾ ਕਿਤੇ ਮੀਤ ਨੂੰ ਵੀ ਹੋ ਗਿਆ ਸੀ। ਆਂਢੀ-ਗੁਆਂਢੀ ਵੀ ਮੀਤ ਨੂੰ ਕਹਿੰਦੇ ਰਹਿੰਦੇ ਕਿ ਉਹ ਦੂਜਾ ਵਿਆਹ ਕਰਵਾ ਲਵੇ। ਐਂ ਐਡੀ ਵੱਡੀ ਜ਼ਿੰਦਗੀ ਕੀਰਤ ਦੀ ਯਾਦ ਸਹਾਰੇ ਨਹੀਂ ਨਿਕਲਣੀ। ਨਾਲੇ ਕਿੰਨਾ ਕੁ ਚਿਰ ਉਹ ਇਕੱਲਾ ਹੱਥ ਫੂਕੂ ਤੇ ਬੱਚਿਆਂ ਦੀ ਦੇਖਭਾਲ ਕਰੂ। ਉਹਨਾਂ ਨੂੰ ਵੀ ਮਾਂ ਦੀ ਲੋੜ ਏ ਅਤੇ ਤੈਨੂੰ ਵੀ ਜੀਵਨ ਸਾਥੀ ਦੀ। ਅਜੇ ਜ਼ਿੰਦਗੀ ਪਹਾੜ ਵਾਂਗ ਮੂਹਰੇ ਖੜ੍ਹੀ ਏ, ਕੋਈ ਸਾਥੀ ਹੋਊ ਤੇ ਵਧੀਆ ਸਮਾਂ ਨਿਕਲੂਗਾ। ਪਰ ਮੀਤ ਟਾਲ-ਮਟੋਲ ਕਰ ਦਿੰਦਾ, ਕਿਉਂਕਿ ਉਹ ਕੀਰਤ ਬਿਨਾਂ ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦਾ ਸੀ। ਕੀਰਤ ਦੇ ਮਾਪੇ ਵੀ ਆਪਣੇ ਦੋਹਤਾ-ਦੋਹਤੀ ਬਾਰੇ ਸੋਚ ਕੇ ਮੀਤ ਨੂੰ ਦੁਬਾਰਾ ਵਿਆਹ ਕਰਾਉਣ ਦੀ ਸਲਾਹ ਦਿੰਦੇ, ਪਰ ਉਹ ਹਰ ਵਾਰੀ ਇਹੀ ਕਹਿ ਕੇ ਪੱਲਾ ਛੁਡਾ ਲੈਂਦਾ ਕਿ ਜੇ ਉਹਨੇ ਮੇਰੇ ਬੱਚਿਆਂ ਨੂੰ ਨਾ ਅਪਣਾਇਆ, ਇਹਨਾਂ ਨੂੰ ਕੁੱਟੂ ਮਾਰੂ ਜਾਂ ਇਹਨਾਂ ਨੂੰ ਪਿਆਰ ਨਾ ਕਰੂ, ਮੈਂ ਤਾਂ ਫਿਰ ਸੁਖੀ ਹੁੰਦਾ ਹੁੰਦਾ ਹੋਰ ਵੀ ਦੁਖੀ ਹੋਜੂੰ। ਪਰ ਸ਼ਾਇਦ ਇਸ ਵਾਰ ਕੀਰਤ ਦੇ ਮਾਪੇ ਉਹਦੇ ਇਸ ਲਾਰੇ ਦਾ ਵੀ ਜਵਾਬ ਲੱਭ ਕੇ ਲਿਆਏ ਸੀ। ਉਹਨਾਂ ਕੀਰਤ ਦੇ ਹੀ ਮਾਮੇ ਦੀ ਕੁੜੀ ਬੱਚਿਆਂ ਦੀ ਮਾਂ ਬਣਾਉਣ ਦੀ ਸਲਾਹ ਦਿੱਤੀ, ਜਿਸ ਦਾ ਕਿ ਹੁਣੇ ਕੁਝ ਸਮਾਂ ਪਹਿਲਾਂ ਤਲਾਕ ਹੋਇਆ ਸੀ। ਸਭ ਨੂੰ ਉਹਨਾਂ ਦੀ ਰਾਏ ਵਧੀਆ ਲੱਗੀ ਕਿ ਚਲੋ ਉਹ ਤਾਂ ਫਿਰ ਬੱਚਿਆਂ ਦੀ ਆਪਦੀ ਮਾਸੀ ਐ, ਉਹ ਤਾਂ ਬੱਚਿਆਂ 'ਤੇ ਹਾਏ ਦਇਆ ਕਰੂਗੀ ਹੀ, ਇਹਨਾਂ ਦੇ ਸਿਰ 'ਤੇ ਹੱਥ ਰੱਖੂਗੀ। ਬਾਕੀ ਭਾਈ ਉਹਦਾ ਵੀ ਘਰ ਵਸ ਜੂ ਤੇ ਮੀਤ ਤੇਰਾ ਵੀ। ਪਰ ਮੀਤ ਨੂੰ ਇਹ ਹਰਗਿਜ਼ ਪਸੰਦ ਨਹੀਂ ਸੀ। ਉਹ ਨਹੀਂ ਚਾਹੁੰਦਾ ਸੀ ਕਿ ਕੀਰਤ ਦੀ ਜਗ੍ਹਾ ਉਹ ਕਿਸੇ ਹੋਰ ਨੂੰ ਦੇਵੇ। ਪਰ ਸਾਰਿਆਂ ਦੇ ਜ਼ੋਰ ਪਾਉਣ ਤੇ ਬੱਚਿਆਂ ਦੇ ਮੰਮੀ ਲਈ ਜਿੱਦ ਕਰਨ 'ਤੇ ਉਹਨੂੰ ਇਹ ਅੱਕ ਵੀ ਆਖਰ ਚੱਬਣਾ ਪਿਆ। ਕਹਾਣੀ ਅਜੇ ਬਾਕੀ ਹੈ ਦੋਸਤੋ, ਮਿਲਦੇ ਹਾਂ ਅਗਲੇ ਪਾਰਟ ਦੇ ਨਾਲ। ਤੁਹਾਡਾ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।